ਦੋ ਹਜ਼ਾਰ ਇੱਕੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਵਾਅਦਾ ਤਾਂ ਕੀਤਾ ਸੀਗਾ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦਾ, ਪਰ ਹੁਣ ਔਰਤਾਂ ਦੀ ਮੰਗ ਹੋ ਗਈ ਹੈ ਪੰਤਾਲੀ ਹਜ਼ਾਰ ਦੀ। ਇਹ ਪੰਤਾਲੀ ਹਜ਼ਾਰ ਦੀ ਮੰਗ ਕਿੱਦਾਂ ਹੋਈ ਹੈ, ਜਿਸ ਦੇ ਕਰਕੇ ਔਰਤਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਹੋਈ। ਦਰਅਸਲ ਦੋ ਹਜ਼ਾਰ ਇੱਕੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇਹ ਐਲਾਨ ਕਰ ਦਿੱਤਾ ਸੀਗਾ ਪੰਜਾਬ ਦੇ ਵਿੱਚ ਤੇ ਨਾਲ ਹੀ ਭਗਵੰਤ ਮਾਨ ਨੇ ਵੀ ਕਿ ਉਹ ਪੰਜਾਬ ਦੀ ਹਰ ਇੱਕ ਔਰਤ ਨੂੰ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਆ, ਉਸ ਨੂੰ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਊਗੀ, ਯਾਨੀ ਕਿ ਹਰ ਮਹੀਨੇ ਦੇਣਗੇ।
पंजाब की हर महिला को, अठारह साल से ऊपर की हर महिला को हर महीने हजार रुपए उसके अकाउंट में हम डलवाया करें।
ਤੇ ਹੁਣ ਦੇਖਦੇ ਹੀ ਦੇਖਦੇ ਚਾਰ ਸਾਲ ਉਸ ਚੀਜ਼ ਨੂੰ ਬੀਤ ਚੁੱਕੇ ਨੇ ਤੇ ਉਹ ਚਾਰ ਸਾਲਾਂ ਦਾ ਜੇ ਹਿਸਾਬ ਲਗਾਇਆ ਜਾਵੇ, ਹੁਣ ਇੱਕ ਸਾਲ ਰਹਿ ਚੁੱਕਿਆ, ਤਾਂ ਔਰਤਾਂ ਵੱਲੋਂ ਹੁਣ ਇਹ ਚੀਜ਼ ਦੀ ਮੰਗ ਕੀਤੀ ਜਾ ਰਹੀ ਕਿ ਉਹ ਚਾਰ ਸਾਲਾਂ ਦਾ ਮਿਲਾ ਕੇ ਹਰ ਮਹੀਨੇ ਦਾ ਹਜ਼ਾਰ ਹਜ਼ਾਰ ਰੁਪਇਆ ਮਿਲਾ ਕੇ ਉਹਨਾਂ ਦਾ ਪੰਤਾਲੀ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਦਿੱਤਾ ਜਾਵੇ। ਜਦਕਿ ਦੂਜੇ ਪਾਸੇ ਮਾਨ ਸਰਕਾਰ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਉਹ ਅਗਲੇ ਸੈਸ਼ਨ ਦੇ ਵਿੱਚ, ਮਾਨ ਸਰਕਾਰ ਵੱਲੋਂ ਜਿਹੜਾ ਨਵਾਂ ਸੈਸ਼ਨ ਸੀਗਾ ਉਸ ਦੇ ਵਿੱਚ ਇਹ ਗੱਲ ਕੀਤੀ ਗਈ ਸੀਗੀ ਕਿ ਉਹ ਔਰਤਾਂ ਨੂੰ ਜਲਦ ਹੀ ਗਿਆਰਾਂ ਸੌ ਰੁਪਇਆ ਪ੍ਰਤੀ ਮਹੀਨਾ ਦੇਣਗੇ। ਹਜ਼ਾਰ ਤੋਂ ਮਤਲਬ ਸੌ ਰੁਪਇਆ ਵਧਾ ਕੇ ਹਜ਼ਾਰ ਦੀ ਜਗ੍ਹਾ ਹੁਣ ਗਿਆਰਾਂ ਸੌ ਰੁਪਏ ਦੇਣ ਦੀ ਗੱਲ ਕੀਤੀ ਸੀ। ਉਹਨਾਂ ਨੂੰ ਲੱਗਿਆ ਕਿ ਔਰਤਾਂ ਖੁਸ਼ ਹੋਣਗੀਆਂ, ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ ਔਰਤਾਂ ਪਿਛਲੇ ਮਹੀਨਿਆਂ ਦਾ ਵੀ ਜਿਹੜੇ ਚਾਰ ਸਾਲਾਂ ਦਾ ਹਿਸਾਬ ਲਗਾਈ ਬੈਠੀਆਂ ਨੇ, ਉਹਦਾ ਵੀ ਹਿਸਾਬ ਕਿਤਾਬ ਕਰਨਾ ਪਵੇਗਾ। ਆਮ ਆਦਮੀ ਪਾਰਟੀ ਦੇ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦੀ ਗੱਲਾਂ ਹਰ ਸਟੇਟ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਜਿੱਥੇ ਇਲੈਕਸ਼ਨ ਹੁੰਦੇ ਨੇ। ਪੰਜਾਬ ਦੇ ਵਿੱਚ ਇਲੈਕਸ਼ਨ ਜਿੱਤੇ ਨੂੰ ਚਾਰ ਸਾਲ ਹੋ ਚੁੱਕੇ ਨੇ, ਭਾਵੇਂ ਗੁਜਰਾਤ ਦੇ ਇਲੈਕਸ਼ਨ ਹੋਣ, ਭਾਵੇਂ ਬਿਹਾਰ ਦੇ, ਭਾਵੇਂ ਕਿਸੇ ਵੀ ਸਟੇਟ ਦੇ ਇਲੈਕਸ਼ਨ ਹੋਵੇ, ਜਿੱਥੇ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਾਂਦੇ ਨੇ ਉੱਥੇ ਇਹ ਚੀਜ਼ ਦੇ ਵਾਅਦੇ ਜ਼ਰੂਰ ਕਰਦੇ ਨੇ ਕਿ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਇਆ ਮਿਲੇਗਾ, ਜਾਂ ਜਿੰਨੇ ਵੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਅਮਾਉਂਟ ਦੱਸਦੇ ਨੇ ਉਹ। ਹੋਰਾਂ ਸੂਬਿਆਂ ਵਿੱਚ ਤਾਂ ਇਹ ਵਾਅਦੇ ਕਰ ਆਉਂਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜਾ ਵਾਅਦਾ ਕੀਤਾ ਹੋਇਆ ਉਹ ਪੂਰਾ ਨਹੀਂ ਕਰ ਪਾਉਂਦੇ, ਜਿਸ ਕਰਕੇ ਹੁਣ ਪੰਜਾਬ ਦੀਆਂ ਔਰਤਾਂ ਨੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਤੇ ਜਿਸ ਕਰਕੇ ਔਰਤਾਂ ਨੇ ਇੱਕ ਹਜ਼ਾਰ ਰੁਪਏ ਨੂੰ, ਯਾਨੀ ਕਿ ਚਾਰ ਸਾਲਾਂ ਦਾ ਟੋਟਲ ਮਿਲਾ ਕੇ ਪੰਤਾਲੀ ਹਜ਼ਾਰ ਰੁਪਏ ਦੀ ਮੰਗ ਕਰ ਦਿੱਤੀ ਕਿ ਔਰਤਾਂ ਦਾ ਪੰਤਾਲੀ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਦਿੱਤਾ ਜਾਵੇ। ਬਾਕੀ ਤੁਹਾਨੂੰ ਕੀ ਲੱਗਦਾ ਕਿ ਮਾਨ ਸਰਕਾਰ ਔਰਤਾਂ ਨੂੰ ਪੰਤਾਲੀ ਹਜ਼ਾਰ ਰੁਪਏ, ਜਿਵੇਂ ਚਾਰ ਸਾਲਾਂ ਦਾ ਇੱਕ ਇੱਕ ਹਜ਼ਾਰ ਰੁਪਏ ਜੋੜ ਕੇ ਜਿਹੜਾ ਪੰਤਾਲੀ ਹਜ਼ਾਰ ਰੁਪਏ ਬਣਿਆ ਉਹ ਦਊਗੀ, ਜਾਂ ਆਉਣ ਵਾਲੇ ਸਾਲਾਂ ਦੇ ਵਿੱਚ ਯਾਨੀ ਕਿ ਵੋਟਾਂ ਤੋਂ ਕੁਝ ਸਮਾਂ ਪਹਿਲਾਂ ਗਿਆਰਾਂ ਗਿਆਰਾਂ ਸੌ ਰੁਪਇਆ ਦੇ ਕੇ ਠੰਡੇ ਕਰ ਦੂਗੀ? ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਦੋ ਹਜ਼ਾਰ ਇੱਕੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਤੇ ਭਗਵੰਤ ਮਾਨ ਨੇ ਵਾਅਦਾ ਤਾਂ ਕੀਤਾ ਸੀਗਾ ਇੱਕ ਹਜ਼ਾਰ ਰੁਪਇਆ ਔਰਤਾਂ ਨੂੰ ਦੇਣ ਦਾ, ਪਰ ਹੁਣ ਔਰਤਾਂ ਦੀ ਮੰਗ ਹੋ ਗਈ ਹੈ ਪੰਤਾਲੀ ਹਜ਼ਾਰ ਦੀ। ਇਹ ਪੰਤਾਲੀ ਹਜ਼ਾਰ ਦੀ ਮੰਗ ਕਿੱਦਾਂ ਹੋਈ ਹੈ, ਜਿਸ ਦੇ ਕਰਕੇ ਔਰਤਾਂ ਵੱਲੋਂ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਨਾਅਰੇਬਾਜ਼ੀ ਹੋਈ। ਦਰਅਸਲ ਦੋ ਹਜ਼ਾਰ ਇੱਕੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਇਹ ਐਲਾਨ ਕਰ ਦਿੱਤਾ ਸੀਗਾ ਪੰਜਾਬ ਦੇ ਵਿੱਚ ਤੇ ਨਾਲ ਹੀ ਭਗਵੰਤ ਮਾਨ ਨੇ ਵੀ ਕਿ ਉਹ ਪੰਜਾਬ ਦੀ ਹਰ ਇੱਕ ਔਰਤ ਨੂੰ ਜਿਸ ਦੀ ਉਮਰ ਅਠਾਰਾਂ ਸਾਲ ਤੋਂ ਵੱਧ ਆ, ਉਸ ਨੂੰ ਇੱਕ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਊਗੀ, ਯਾਨੀ ਕਿ ਹਰ ਮਹੀਨੇ ਦੇਣਗੇ।
पंजाब की हर महिला को, अठारह साल से ऊपर की हर महिला को हर महीने हजार रुपए उसके अकाउंट में हम डलवाया करेंगे।
ਤੇ ਹੁਣ ਦੇਖਦੇ ਹੀ ਦੇਖਦੇ ਚਾਰ ਸਾਲ ਉਸ ਚੀਜ਼ ਨੂੰ ਬੀਤ ਚੁੱਕੇ ਨੇ ਤੇ ਉਹ ਚਾਰ ਸਾਲਾਂ ਦਾ ਜੇ ਹਿਸਾਬ ਲਗਾਇਆ ਜਾਵੇ, ਹੁਣ ਇੱਕ ਸਾਲ ਰਹਿ ਚੁੱਕਿਆ, ਤਾਂ ਔਰਤਾਂ ਵੱਲੋਂ ਹੁਣ ਇਹ ਚੀਜ਼ ਦੀ ਮੰਗ ਕੀਤੀ ਜਾ ਰਹੀ ਕਿ ਉਹ ਚਾਰ ਸਾਲਾਂ ਦਾ ਮਿਲਾ ਕੇ ਹਰ ਮਹੀਨੇ ਦਾ ਹਜ਼ਾਰ ਹਜ਼ਾਰ ਰੁਪਇਆ ਮਿਲਾ ਕੇ ਉਹਨਾਂ ਦਾ ਪੰਤਾਲੀ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਦਿੱਤਾ ਜਾਵੇ। ਜਦਕਿ ਦੂਜੇ ਪਾਸੇ ਮਾਨ ਸਰਕਾਰ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਉਹ ਅਗਲੇ ਸੈਸ਼ਨ ਦੇ ਵਿੱਚ, ਮਾਨ ਸਰਕਾਰ ਵੱਲੋਂ ਜਿਹੜਾ ਨਵਾਂ ਸੈਸ਼ਨ ਸੀਗਾ ਉਸ ਦੇ ਵਿੱਚ ਇਹ ਗੱਲ ਕੀਤੀ ਗਈ ਸੀਗੀ ਕਿ ਉਹ ਔਰਤਾਂ ਨੂੰ ਜਲਦ ਹੀ ਗਿਆਰਾਂ ਸੌ ਰੁਪਇਆ ਪ੍ਰਤੀ ਮਹੀਨਾ ਦੇਣਗੇ। ਹਜ਼ਾਰ ਤੋਂ ਮਤਲਬ ਸੌ ਰੁਪਇਆ ਵਧਾ ਕੇ ਹਜ਼ਾਰ ਦੀ ਜਗ੍ਹਾ ਹੁਣ ਗਿਆਰਾਂ ਸੌ ਰੁਪਏ ਦੇਣ ਦੀ ਗੱਲ ਕੀਤੀ ਸੀ। ਉਹਨਾਂ ਨੂੰ ਲੱਗਿਆ ਕਿ ਔਰਤਾਂ ਖੁਸ਼ ਹੋਣਗੀਆਂ, ਪਰ ਉਹਨਾਂ ਨੂੰ ਕੀ ਪਤਾ ਸੀਗਾ ਕਿ ਔਰਤਾਂ ਪਿਛਲੇ ਮਹੀਨਿਆਂ ਦਾ ਵੀ ਜਿਹੜੇ ਚਾਰ ਸਾਲਾਂ ਦਾ ਹਿਸਾਬ ਲਗਾਈ ਬੈਠੀਆਂ ਨੇ, ਉਹਦਾ ਵੀ ਹਿਸਾਬ ਕਿਤਾਬ ਕਰਨਾ ਪਵੇਗਾ। ਆਮ ਆਦਮੀ ਪਾਰਟੀ ਦੇ ਔਰਤਾਂ ਨੂੰ ਹਜ਼ਾਰ ਰੁਪਏ ਦੇਣ ਦੀ ਗੱਲਾਂ ਹਰ ਸਟੇਟ ਦੇ ਵਿੱਚ ਦੇਖਣ ਨੂੰ ਮਿਲ ਜਾਂਦੀਆਂ ਜਿੱਥੇ ਇਲੈਕਸ਼ਨ ਹੁੰਦੇ ਨੇ। ਪੰਜਾਬ ਦੇ ਵਿੱਚ ਇਲੈਕਸ਼ਨ ਜਿੱਤੇ ਨੂੰ ਚਾਰ ਸਾਲ ਹੋ ਚੁੱਕੇ ਨੇ, ਭਾਵੇਂ ਗੁਜਰਾਤ ਦੇ ਇਲੈਕਸ਼ਨ ਹੋਣ, ਭਾਵੇਂ ਬਿਹਾਰ ਦੇ, ਭਾਵੇਂ ਕਿਸੇ ਵੀ ਸਟੇਟ ਦੇ ਇਲੈਕਸ਼ਨ ਹੋਵੇ, ਜਿੱਥੇ ਵੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਜਾਂਦੇ ਨੇ ਉੱਥੇ ਇਹ ਚੀਜ਼ ਦੇ ਵਾਅਦੇ ਜ਼ਰੂਰ ਕਰਦੇ ਨੇ ਕਿ ਔਰਤਾਂ ਨੂੰ ਹਰ ਮਹੀਨੇ ਇੱਕ ਹਜ਼ਾਰ ਰੁਪਇਆ ਮਿਲੇਗਾ, ਜਾਂ ਜਿੰਨੇ ਵੀ ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਲੱਗ-ਅਲੱਗ ਅਮਾਉਂਟ ਦੱਸਦੇ ਨੇ ਉਹ। ਹੋਰਾਂ ਸੂਬਿਆਂ ਵਿੱਚ ਤਾਂ ਇਹ ਵਾਅਦੇ ਕਰ ਆਉਂਦੇ ਨੇ, ਪਰ ਪੰਜਾਬ ਦੇ ਵਿੱਚ ਜਿਹੜਾ ਵਾਅਦਾ ਕੀਤਾ ਹੋਇਆ ਉਹ ਪੂਰਾ ਨਹੀਂ ਕਰ ਪਾਉਂਦੇ, ਜਿਸ ਕਰਕੇ ਹੁਣ ਪੰਜਾਬ ਦੀਆਂ ਔਰਤਾਂ ਨੇ ਵੱਡਾ ਰੋਸ ਪ੍ਰਦਰਸ਼ਨ ਕੀਤਾ ਤੇ ਜਿਸ ਕਰਕੇ ਔਰਤਾਂ ਨੇ ਇੱਕ ਹਜ਼ਾਰ ਰੁਪਏ ਨੂੰ, ਯਾਨੀ ਕਿ ਚਾਰ ਸਾਲਾਂ ਦਾ ਟੋਟਲ ਮਿਲਾ ਕੇ ਪੰਤਾਲੀ ਹਜ਼ਾਰ ਰੁਪਏ ਦੀ ਮੰਗ ਕਰ ਦਿੱਤੀ ਕਿ ਔਰਤਾਂ ਦਾ ਪੰਤਾਲੀ ਹਜ਼ਾਰ ਰੁਪਇਆ ਉਹਨਾਂ ਨੂੰ ਦੇ ਦਿੱਤਾ ਜਾਵੇ। ਬਾਕੀ ਤੁਹਾਨੂੰ ਕੀ ਲੱਗਦਾ ਕਿ ਮਾਨ ਸਰਕਾਰ ਔਰਤਾਂ ਨੂੰ ਪੰਤਾਲੀ ਹਜ਼ਾਰ ਰੁਪਇਆ, ਜਿਵੇਂ ਚਾਰ ਸਾਲਾਂ ਦਾ ਇੱਕ ਇੱਕ ਹਜ਼ਾਰ ਰੁਪਇਆ ਜੋੜ ਕੇ ਜਿਹੜਾ ਪੰਤਾਲੀ ਹਜ਼ਾਰ ਰੁਪਇਆ ਬਣਿਆ ਉਹ ਦਊਗੀ, ਜਾਂ ਆਉਣ ਵਾਲੇ ਸਾਲਾਂ ਦੇ ਵਿੱਚ ਯਾਨੀ ਕਿ ਵੋਟਾਂ ਤੋਂ ਕੁਝ ਸਮਾਂ ਪਹਿਲਾਂ ਗਿਆਰਾਂ ਗਿਆਰਾਂ ਸੌ ਰੁਪਇਆ ਦੇ ਕੇ ਠੰਡੇ ਕਰ ਦੂਗੀ? ਬਾਕੀ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ।